ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਜੀ।
ਵਧੀਆ ਵੀਰੇ।
ਹਾਂਜੀ ਹਾਂਜੀ।
ਹਾਂਜੀ ਵੀਰੇ, ਨਾਂ ਦੱਸਿਓ।
ਨਾਮ ਸੁੱਖ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਹਾਂਜੀ,
ਜੋ ਬਣਾ ਆਪੋ।
ਠੀਕ ਹੈ ਜੀ। ਤਾਂ ਵੀਰੇ ਆ ਗਈਆਂ ਆਪਣੇ ਕੋਲ ਅੱਜ ਸੂਈਆਂ ਝੋਟੀਆਂ?
ਅੱਜ ਛੇ ਹੈ, ਛਿਆਂ ਚੋਂ ਇੱਕ ਸੇਲ ਹੋ ਗਈ ਸੱਚ, ਪੰਜ ਰਹਿ ਗਈਆਂ, ਸੇਲ ਹੋ ਗਈ।
ਛੇ ਝੋਟੀਆਂ, ਠੀਕ ਹੈ। ਅੱਛਾ, ਇੱਕ ਸੇਲ ਹੋ ਗਈ ਆ। ਤਾਂ ਵੇਖੋ ਵੀਰਿਓ, ਸੂਈਆਂ ਝੋਟੀਆਂ ਆ ਗਈਆਂ ਚੰਗੇ ਰਿਕਾਰਡ ਵਾਲੀਆਂ ਵੀਰ ਕੋਲੇ। ਤਾਂ ਵੀਰੇ ਕਰੀਏ ਸ਼ੁਰੂ ਹਨਾ ਇਹਨਾਂ ਤੋਂ?
ਜਿੱਧਰ ਕਰ ਲਾ ਸ਼ੁਰੂ ਯਾਰ, ਅੱਜ ਫੇਰ ਰੇਟ ਛੋਟੇ ਕਰ ਦੇਣੇ।
ਰੇਟ ਜਾਇਜ਼ ਜੀ।
ਤੇ ਉਧਰ ਤਿੰਨ ਝੋਟੀਆਂ ਵੱਡੀਆਂ ਸੀ ਆਪਣੇ ਕੋਲ, ਮਾਰਦੇ ਕੈਮਰਾ।
ਠੀਕ ਠੀਕ ਹੈ ਵੀਰੇ।
ਚਾਰ ਹੀ, ਇੱਕ ਮਹੀਂ ਹੈ ਬੜੀ ਵੱਡੀ ਸੂਈ ਰਾਤ ਦੀ, ਕੱਲ ਦੀ ਸਵੇਰ ਦੀ।
ਆ ਠੀਕ ਹੈ ਵੀਰੇ।
ਲੱਪਾ ਲੁੱਪਾ ਲਾਇਆ, ਇੱਕ ਆਹ ਦੋ ਜਾਂ ਛੋਟੀ ਰੇਂਜ ਹੀ ਪਾ ਦਿੰਦੇ ਆ।
ਬਿਲਕੁਲ ਵੀਰੇ।
ਹੂੰ ਹੂੰ
ਤਾਂ ਵਪਾਰੀ ਵੀਰ ਹੀ ਵੀਰੇ ਕੋਲੇ ਲੈ ਜਾਂਦੇ ਪਸ਼ੂ, ਕਿਉਂਕਿ ਵੀਰੇ ਰੇਟ ਹੁੰਦਾ ਜਾਇਜ਼।
ਬਿਲਕੁਲ ਜਾਇਜ਼ ਜਾਇਜ਼ ਜੀ, ਆਪਾਂ ਨੂੰ ਪਤਾ ਜੇ ਰੇਟ ਹੀ ਜਾਇਜ਼ ਕਰਨਾ।
ਤਾਂ
ਇੱਧਰ ਇਹ ਨਾ ਪਰਸੋਂ ਸ਼ਾਮਾਂ ਦੀ ਮਹੀਂ ਸੂਈ ਆ, ਜਿਹੜੀ ਸਚਾਈ ਆ ਉਹ ਗਿੱਲਾ ਨਾੜੂ ਉਦਾਂ ਬਚਿਆ ਲਮਕਣ ਦਿਆ ਸੀ।
ਬਿਲਕੁਲ ਵੀਰੇ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਇਹ ਲਈ ਕੱਲ, ਮਤਲਬ ਵੀ ਕੋਈ ਦਸ ਵਜੇ ਨਾਲ ਲਈ ਗੱਲ ਮਹੀਂ ਆਪਾਂ ਇਹ।
ਅੱਛਾ, ਕੱਲ੍ਹ ਲਈ ਹੈ, ਠੀਕ ਹੈ। ਠੀਕ ਠੀਕ ਹੈ ਜੀ।
ਇਹ ਨਹੀਂ, ਕੱਲ ਸ਼ਾਮੀ ਚਾਰ ਵਜੇ ਸੱਚ ਮਹੀਂ ਲਈ ਤੇ ਬੱਚੇ ਨੇ ਚੋਂਗ ਲਈ ਤੇ ਇੱਕ ਥਣ ਚੁੰਘਾਉਂਦੇ ਰਹੇ, ਥਣ ਚੁੰਘ ਗਿਆ ਉਹਨਾਂ ਘਰ।
ਠੀਕ ਹੈ ਜੀ।
ਤੇ ਸ਼ੱਕ ਦੇ ਤੌਰ ਤੇ ਸਾਰੀ ਮਹੀਂ ਸਾਫ਼ ਕਰਤੀ ਹੈ ਤੇ ਸਵੇਰੇ ਮਹੀਂ ਸਾਰੀ ਚੋਈ ਹੈ ਤੇ ਮਹੀਂ ਚੱਡੇ ਭਾਂਡੇ ਵਾਲੀ ਆ।
ਅੱਛਾ
ਮਹੀਂ ਥੱਲੇ ਪਰਸੋਂ ਦੀ ਸੂਈ ਥੱਲੇ ਮੈਂ ਅੱਠ ਨੌ ਕਿਲੋ ਬੌਲੇ ਤੇ ਸਟਾਰਟ ਹੋਏਗੀ, ਅੱਠ ਨੌ ਕਿਲੋ ਸਟਾਰਟਿੰਗ ਹੀ ਆ ਚੁਆਈ ਦੇ।
ਅੱਛਾ, ਅੱਠ ਨੌ ਕਿਲੋ ਸਟਾਰਟਿੰਗ ਆ। ਤਾਂ ਚਵਾਈ ਐ ਬਿਲਕੁਲ ਇੱਕ ਨੰਬਰ ਨਿਕਲੀ ਵੀਰੇ।
ਮੈਂ ਨਾ
ਹਾਂ, ਚਵਾ ਬਹੁਤ ਵਧੀਆ ਨਿਕਲਿਆ। ਕੀ ਬਾਤ ਹੈ ਜੀ, ਬਹੁਤ ਧੜੱਲੇਦਾਰ ਚਵਾ ਲੱਗਿਆ ਵੀਰੇ। ਤੇ ਸੀਲ ਵੀ ਬਹੁਤ ਆ ਵੀਰੇ।
ਬੱਚਾ ਬੜੀ, ਮੈਂ ਅੱਠ ਨੌ ਕਿਲੋ ਬੌਲੇ ਤੋਂ ਸਟਾਰਟ ਹੋ ਗਈ, ਸਵੇਰੇ ਵੀ ਚੋਤੀ, ਅੱਜ ਹੀ ਆਈ ਹੈ।
ਅੱਛਾ, ਯਾਨੀ ਕਿ ਤੁਸੀਂ ਇਹਦੀ ਚਵਾਈ ਦੇ ਵਿੱਚ ਇਹਨੂੰ ਇੱਕ ਵਾਰੀ ਪੂਰਾ ਖਾਲੀ ਕਰ ਦਿੱਤਾ ਬੋਲੇ ਤੋਂ।
ਹਾਂਜੀ, ਖਾਲੀ ਕਰਤਾ ਜੋ ਨਾ ਮਾਈ ਕੋਲ।
ਠੀਕ ਆ ਜੀ। ਤੇ ਲੇਵਾ ਲੂਵਾ ਬਹੁਤ ਸਾਫ਼ ਲੱਗਿਆ ਵੀਰ ਜੀ, ਤੇ ਚਵਾ ਵੀ ਇੱਕ ਨੰਬਰ ਆ।
ਹਾਂਜੀ, ਬੜਾ ਸਾਫ ਲੱਗਾ, ਦਵਾ ਵੀ ਇੱਕ ਨੰਬਰ ਆ। ਜਿਹੜਾ ਕੋਈ ਲੈ ਜਾਏਗਾ ਬੌਲਾ ਹੀ ਚਮਚਾ ਨਾਲ ਖਾਏਗਾ ਜਾ ਕੇ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਉਹ ਬੱਚਾ ਕੀ ਆ ਗਿਆ ਵੀਰੇ?
ਤੇ ਕੁਲਜਿੰਦਰ, ਬਾਕੀ ਜਿੱਦਾਂ ਦੀ ਚਵਾਈ ਮੈਂ ਅੱਠ ਨੌ ਕਿਲੋ ਸਟਾਰਟਿੰਗ ਹੋਈ, ਮੈਨੂੰ ਇੰਨਾ ਨਹੀਂ ਪਤਾ ਵੀ ਚਲੋ ਮੈਂ ਦੁੱਧ ਕੋਈ ਕਹਿਣ ਨੂੰ ਮੈਂ ਪੰਦਰਾਂ ਕਹਿ ਰਿਹਾ, ਆਪਾਂ ਉਹ ਨਹੀਂ ਕਹਿਣਾ, ਦੁੱਧ ਬਾਰਾਂ ਕਿਲੋ ਮੈਂ ਹੀ ਭਰ ਦੇਗੀ, ਗਿਆਰਾਂ ਤੋਂ ਬਾਰਾਂ ਕਿਲੋ ਖੁੱਲਾ ਡੁੱਲਾ ਦੁੱਧ ਚਵਾ ਦੇਗੀ।
ਹਾਂਜੀ। ਅੱਛਾ, ਬਾਰਾਂ ਕਿਲੋ ਭਰ ਦੂ।
ਝੂਠ ਬੋਲਣਾ
ਤਾਂ ਵੇਖੋ ਵੀਰੇ, ਬਹੁਤ ਸ਼ਾਨਦਾਰ ਮੈਂਹ ਆ ਵੀਰ ਕੋਲੇ, ਲੇਵਾ ਲੂਆ ਚੰਗਾ ਲੱਗਿਆ। ਬੱਚਾ ਕੀ ਆ ਗਿਆ ਵੀਰ ਜੀ ਇਹਦਾ?
ਮਗਰ ਇਹਦੇ ਆ ਗਈ ਕੱਟੀ ਯਾਰ ਕੱਟਾ।
ਕੱਟਾ ਗਿਆ ਜੀ। ਤਾਂ ਲੇਵੇ ਲੂਵੇ ਦੀ ਬਹੁਤ ਸਾਫ਼ ਹੈ ਵੀਰੇ, ਚਵਾ ਵੀਰ ਕਹਿੰਦਾ ਇੱਕ ਨੰਬਰ ਲੱਗਿਆ। ਤਾਂ ਵੀਰੇ ਪਰਸੋਂ ਸੂਈ ਆ, ਕੱਲ ਵੀਰਾਂ ਦਾ ਪੂਰੀ ਖਾਲੀ ਕਰਤੀ ਆ ਮੈਂ। ਤਾਂ ਚਵਾ ਇੱਕ ਨੰਬਰ ਲੇਵੇ ਦੀ ਬਹੁਤ ਸਾਫ਼ ਆ। ਤਾਂ ਬਾਕੀ ਰੇਟ ਦੀ ਗੱਲ ਵੀਰ ਕੋਲੇ ਕਰ ਲੈਂਦੇ ਆ। ਤਾਂ ਮੈਂ ਵੀਰੇ ਉਹ ਚੈੱਕ ਕਰ ਲਓ, ਦੁੱਧ ਵਾਲੀ ਆ, ਥਣ ਲੇਵਾ ਬਹੁਤ ਸ਼ਾਨਦਾਰ ਲੱਗਿਆ।
ਵੀਰ ਜੀ, ਇਹਦਾ ਮੁੱਲ?
Kuljinder, ਮੁੱਲ ਮੰਗਣ ਨੂੰ ਝੋਟੀ ਆ ਲੱਖ ਦੀ ਵੀ, ਨੱਬੇ ਦੀ ਵੀ।
ਹਾਂਜੀ।
ਤੈਨੂੰ ਪਤਾ ਮੇਰੀ ਆਦਤ ਨਹੀਂ ਮੈਂ ਮੁੱਲ ਵੱਧ ਕਰਨਾ, ਮੈਨੂੰ ਥੋੜਾ ਜਿਹਾ ਨਫਾ ਪੈ ਜਾਂਦਾ ਮੈਂ ਡੰਗਰ ਦੇ ਦਿੰਦਾ ਵਾ।
ਬਿਲਕੁਲ
ਲੋਕ ਮੇਰੇ ਬਾਰੇ ਜੋ ਮਰਜ਼ੀ ਲੋਕਾਂ ਨੂੰ ਉਂਗਲੀ ਦਿੰਦੇ ਨੇ, ਦਸ ਹਜ਼ਾਰ ਬਚਾ, ਦਸ ਹਜ਼ਾਰ ਅਸੀਂ ਮੁੱਲ ਹੀ ਉਹਨਾਂ ਕੁ ਮੰਗਣੇ ਆ। ਹੁਣ ਵੱਡੀਆਂ ਝੋਟੀਆਂ ਮੈਂ ਤੈਨੂੰ ਮੁੱਲ ਦੱਸਾਂਗਾ ਕਿੱਦਾਂ ਦੇ ਮੰਗਣੇ ਆ।
ਬਿਲਕੁਲ ਵੀਰੇ। ਬਿਲਕੁਲ।
ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਹਾਂ ਨਾ ਪਚਾਸੀ ਹਜ਼ਾਰ ਦੀ ਝੋਟੀ ਜੋ ਛੋੜ ਹੀ ਹੋਣੀ।
ਹਾਂ ਨਾ ਪਚਾਸੀ ਦੀ।
ਵਾਹ, ਬਿਲਕੁਲ ਜਾਇਜ਼ ਰੇਟ ਕੋਈ
ਤਾਂ ਵੀਰੇ ਰੇਟ ਚੈੱਕ ਕਰ ਲਓ ਵੀਰ ਦਾ, ਪਚਾਸੀ ਹਜ਼ਾਰ ਦੀ।
ਇੱਥੇ
ਚਵਾ ਇੱਕ ਨੰਬਰ ਲੱਗਿਆ, ਥਣ ਸਪੈਸ਼ਲ ਲੱਗਿਆ, ਤਾਂ ਲੇਵਾ ਲੂਵਾ ਸ਼ਾਨਦਾਰ ਆ ਵੀਰਿਓ। ਬਾਕੀ ਵੀਰ ਨੂੰ ਫੋਨ ਲਾ ਲਿਓ ਤੁਸੀਂ ਜ਼ਰੂਰ।
ਵੇਖ ਲਓ।
ਪਚਾਸੀ ਜੋ ਵੀਰ ਜੀ ਕਰ ਦਿਓ ਛੋਟ ਛੱਪਾ ਹਨਾ।
ਕੋਈ ਨਹੀਂ ਕਰ ਦਾਂਗਾ ਮੇਰਾ ਵੀਰ ਭਰਾ, ਥੋੜਾ ਬਹੁਤ ਹੋਣਾ ਕੋਈ ਮੇਰਾ ਵੀਰ ਜ਼ਿਆਦਾ ਵੀ ਫੋਨ ਲਾ ਕੇ ਨਾ ਕਿ ਝੋਟੀ ਚੱਡੇ ਬਣੇ ਦੀ ਬਹੁਤ ਚੰਗੀ ਝੋਟੀ ਹੈ।
ਚੰਗੀ ਝੋਟੀ ਆ ਗਈ ਵੀਰੇ।
ਹਾਂਜੀ ਹਾਂਜੀ।
ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ।
ਇਹ ਤੀਜੇ ਸੂਏ ਸੂਈ ਜੋ ਅੱਜ ਕੋਈ ਇਹਨੂੰ ਸੂਈ ਨੂੰ ਪੰਜਵਾਂ ਦਿਨ ਸੱਤ ਕਿਲੋ ਦੁੱਧ ਹੋਣਾ ਇਹਦਾ।
ਸੱਤ ਕਿਲੋ।
ਹੂੰ ਤਾਜੀ ਸੂਈ, ਇਹਦਾ ਬੱਚਾ ਉਹ ਬੱਚਾ ਜੀ ਉਹ ਮਗਰੇ ਤੇ ਕੱਟੀ।
ਠੀਕ ਆ ਜੀ। ਕੀ ਆ ਗਿਆ ਇਹਦਾ? ਕੱਟੀ ਹੈਗੀ ਹੈ?
ਹਾਂਜੀ ਹਾਂਜੀ।
ਕੱਟੀ ਚੰਗੇ ਸੀਮਨ ਦੀ ਹੈ ਜੀ।
ਆ ਮਾਰ ਦੋ ਕੈਮਰਾ। ਦੁੱਧ ਦੇ ਜੇ ਨੌ, ਦੁੱਧ ਦੇ ਜੇ ਦਸ, ਅਗਲੇ ਦੀ ਸੇਵਾ।
ਬਿਲਕੁਲ ਵੀਰੇ, ਉਹ ਸੇਵਾ।
ਮੌਕੇ ਤੇ ਦੁੱਧ ਸੱਤ ਤੋਂ ਅੱਠ ਕਿਲੋ ਤਿਆਰ ਹੀ ਹੋਏਗਾ।
ਠੀਕ ਆ ਜੀ।
ਮੁੱਲ ਇਹਦਾ ਟੋਕਰਾ ਜਿੰਨਾ ਹੀ ਕਰ ਦੇਣਾ, ਬਿਲਕੁਲ ਜਾਇਜ਼।
ਠੀਕ ਆ ਜੀ। ਵੇਖੋ ਵੀਰੇ, ਮਗਰ ਕੱਟੀ ਆ ਗਈ ਆ, ਚੰਗੀ ਮੈਂ ਆ ਵੀ। ਲੇਵਾ ਲੂਆ ਚੈੱਕ ਕਰ ਲਓ।
ਮੁੱਲ ਬਿਲਕੁਲ ਨਿਗਾਹ ਜਿਹਾ ਮੰਗਣਾ ਇਹਦਾ ਤੇ ਜਿਹੜੀ ਉੱਡਦੀ ਜਾਏ।
ਹਾਂਜੀ, ਠੀਕ ਆ ਜੀ।
ਇਧਰ ਆ ਵੀ ਝੋਟੀ ਨੂੰ ਗਾੜੀ ਬੱਚਾ ਲਾਤਾ ਜੀ।
ਠੀਕ ਹੈ ਜੀ। ਆ ਇਹਨੂੰ ਬੱਚਾ ਲਾ ਕੇ ਵਿਖਾ ਦਿਓ ਹਨਾ।
ਖਾਲੀ ਥਣ ਬਿਲਕੁਲ।
ਤਾਂ ਵੀਰੇ ਇਹਦਾ ਮੁੱਲ
ਮੁੱਲ Kuljinder ਪਝੱਤਰ ਕਰਾ ਲਾ, ਸੱਤਰ ਕਰਾ ਲਾ, ਪੈਂਹਠ ਕਰਾ ਲਾ, ਬਾਹਠ ਹਜ਼ਾਰ ਦੀ ਦੇਣੀ ਆ, ਬਾਹਠ ਹਜ਼ਾਰ ਦੀ।
ਬਾਹਠ ਦੀ। ਠੀਕ ਆ ਵੀਰੇ।
ਠੀਕ ਹੈ, ਰੇਟ ਬਿਲਕੁਲ ਜਾਇਜ਼ ਹੀ ਕਰਨੇ, ਨਾਰਮਲ ਜਿਹੇ ਰੇਟ ਰੱਖਣੇ।
ਬਿੰਦੀਆਂ ਦਾ ਲੇਵਾ ਆ ਗਿਆ ਹਨਾ।
ਹਾਂ, ਦੁੱਧ ਦੇ ਜੇ ਨੌ, ਦੁੱਧ ਜੇ ਦੇ ਦਸ, ਦੁੱਧ ਦੇ ਦੇ ਅੱਠ, ਤੁਹਾਡੀ ਅੱਗੋਂ ਸੇਵਾ। ਦੁੱਧ ਸੱਤ ਤੋਂ ਅੱਠ ਕਿਲੋ ਨੂੰ ਤਿਆਰ ਹੈ।
ਠੀਕ ਆ ਜੀ।
ਹਾਂ, ਦੋ ਟਾਈਮ ਆਪਣੀ ਤਸੱਲੀ ਕਰਕੇ ਕੋਈ ਖੜੇ।
ਬਾਹਰ ਚੋਂ ਵੀਰੇ ਕਰ ਦਿਓ ਮਾਤਨ ਹਨਾ।
ਕੋਈ ਨਹੀਂ ਕਰ ਦਾਂਗੇ ਬਾਕੀ ਕੋਈ ਛੋਟ ਟੱਪਾ।
ਕੋਈ ਫੋਨ ਲਾਵੇ ਮੋੜਨਾ ਨਹੀਂ।
ਹਾਂਜੀ ਹਾਂਜੀ। ਝੋਟੀ ਆ ਪਰਸੋਂ ਦੀ ਸੂਈ ਆ ਆਹ ਝੋਟੀ, ਤੇ ਇਹਦੇ ਥੱਲੇ ਕੋਈ ਨੌ ਕਿਲੋ ਹੁਣ ਬੌਲਾ ਹੋਏਗਾ ਤੇ ਬਿਲਕੁਲ ਤਾਜੀ ਝੋਟੀ, ਚੁਆਈ ਇੱਕ ਨੰਬਰ ਹੋਏਗੀ।
ਹਾਂਜੀ, ਠੀਕ ਆ ਜੀ। ਠੀਕ ਆ।
ਮੈਂ ਯਾਰ ਹੁਣ ਤਾਂ ਬੱਚੇ ਲਾ ਕੇ ਵਿਖਾ ਦਿੰਦਾ, ਅਗਲੇ ਬੰਦੇ ਦੀ ਤਸੱਲੀ ਹੋ ਜਾਂਦੀ ਗਾਣ ਦੇ।
ਬੱਚਿਆਂ ਦਾ ਹੀ ਆ ਗਿਆ। ਬਿਲਕੁਲ ਵੀਰੇ, ਧਾਰਾਂ ਧੂਰਾਂ ਦਾ ਪੂਰ ਛੱਟੇ ਦਾ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ।
ਕੱਟਾ ਇਹਦਾ ਵੀ
ਇਹਦੇ ਮਗਰ ਕੱਟਾ।
ਕੱਟਾ ਆ ਗਿਆ। ਤਾਂ ਝੋਟੀ ਵੀਰੇ ਕਿਵੇਂ ਵੱਡੀ ਆ ਹਨਾ, ਇਹ ਕੱਦ ਕਾਠ ਵਾਲੀ ਆ, ਦੁੱਧ ਚੰਗਾ ਭਰ ਜੂ।
ਹਾਂ ਹਾਂ Kuljinder, ਪਤਾ ਗੱਲ ਕੀ, ਕੋਈ ਵੀਰ ਭਰਾ ਦੂਰੋਂ ਵੀ ਮੰਗਾ ਲੈਂਦਾ ਜੀ, ਮਗਰੋਂ ਯਾਰ ਕਿਨੂੰ ਲਾਮਾ ਨਾ ਰਹੇ, ਅਗਲੇ ਦੀ ਤਸੱਲੀ ਕਰਾਉਣੀ ਚੰਗੀ ਹੁੰਦੀ ਨਾਲੇ ਭਾਵੇਂ।
ਹਾਂਜੀ, ਬਿਲਕੁਲ ਬਿਲਕੁਲ। ਚਵਾ ਦਾ ਪਤਾ ਲੱਗ ਜਾਂਦਾ ਜੀ।
ਤੈਨੂੰ ਮਤਲਬ ਕਿ ਹੁਣ ਜਿੰਨੀਆਂ ਮਈਆਂ ਸੂਈਆਂ ਹੁਣ ਕਰਨਗੀਆਂ ਨਾ, ਧਾਰਾ ਮਾਰ ਕੇ ਵਿਖਾ ਦੇਣੀਆਂ।
ਹਾਂਜੀ,
ਨੂਰ ਆ।
ਆ ਗਈ ਮੈਂ ਵੀਰੇ।
ਹਾਂਜੀ ਹਾਂਜੀ।
ਵੇਖੋ ਵੀਰੇ, ਪਸਮਾ ਚੈੱਕ ਕਰ ਲਓ, ਕਿਆ ਬਾਤ ਆ ਜੀ।
ਠੀਕ ਹੈ ਜੀ,
ਖੋਲੀ ਜਾਓ। ਆਹੋ, ਇਹ ਕਿਤੇ ਆਨਲਾਈਨ ਵੀ ਕੋਈ ਮੰਗਾਏਗਾ, ਆਪਣਾ ਥਣਾਂ ਦੀ ਤਸੱਲੀ ਕਰਾ ਦਈਦੀ ਆ।
ਬਿਲਕੁਲ ਜੀ। ਤਾਂ ਬਾਕੀ ਵੀਰਿਓ ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ, ਪਤਲਾ ਚੰਮ ਆ ਗਿਆ। ਤਾਂ ਚਵਾ ਵੀਰ ਨੇ ਵਿਖਾਲ ਦਿੱਤਾ, ਜਮਾਂ ਹੀ ਐ ਪੋਲਾ ਚਵਾ ਲੱਗਿਆ ਜੀ।
ਝੂਠ ਬੋਲਣ ਨੂੰ ਵੀ ਜਿੰਨਾ ਮਰਜ਼ੀ ਬੋਲੀਏ, ਪੰਦਰਾਂ ਸੋਲਾਂ ਕਿਲੋ ਨੂੰ ਦੁੱਧ ਦੇ ਦੇਗੀ ਝੋਟੀ, ਤੇਰਾਂ ਕਿਲੋ ਖੁੱਲਾ ਡੁੱਲਾ, ਤੇਰਾਂ ਚਵਾ ਦੇ, ਚੌਦਾਂ ਚਵਾ ਦੇ, ਅਗਲੇ ਦੀ ਸੇਵਾ।
ਤੇਰਾਂ ਕਿਲੋ। ਠੀਕ ਹੈ ਜੀ, ਸੇਵਾ ਜੀ।
ਬਾਕੀ ਵੇਖ ਲਾ,
ਵੇਖੋ ਵੀਰੋ ਲੇਵਾ ਲੂਆ ਥਣ ਥੁਣ ਚੈੱਕ ਕਰ ਲਓ।
ਬੱਚਾ ਤਾਂ ਝਾਟੀ ਮਰਵਾਤੀ ਫੇਰ।
ਲੰਮੀ ਤੋਰਿਓ, ਲੰਮੀ ਲੰਮੀ ਤੋਰੋ।
ਲੰਮੀ ਧੋ ਕੇ ਮੜੀ ਬਾਹਰ ਕੱਢ
ਬਾਕੀ ਵੀਰਿਓ ਪਤਲੇ ਚੰਮ ਦੀ ਝੋਟੀ ਆ, ਲੇਵਾ ਥਣ ਚੈੱਕ ਕਰ ਲਓ, ਚਵਾ ਇੱਕ ਨੰਬਰ ਲੱਗਿਆ। ਤਾਂ ਕੱਦ ਕਾਠ ਵਾਲੀ ਆ ਵੀਰਿਓ, ਸਿੰਗ ਸੁੰਗ ਦੀ ਕੁਆਲਿਟੀ ਸ਼ਾਨਦਾਰ ਲੱਗੀ ਝੋਟੀ ਨੂੰ, ਫੇਸ ਕੁਆਲਿਟੀ ਸੋਹਣੀ ਹੈ ਜੀ।
ਮਾਲਾ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਝੋਟੀ ਕਿੰਨੇ ਦੀ ਹੋ ਜੂ?
Kuljinder ਮੁੱਲ ਕਰਨ ਨੂੰ ਭਾਵੇਂ ਦਾ ਵੀ ਜਿੰਨਾ ਮਰਜ਼ੀ ਕਰਾਈ ਜਾਏ ਯਾਰ ਕੋਈ।
ਹਾਂਜੀ
ਮੁੱਲ ਮੰਗਣਾ ਹੀ ਜਾਇਜ਼ ਆ, ਜਿੰਨੇ ਕੁ ਲੈਣੇ ਆ।
ਹਾਂਜੀ,
ਮੁੱਲ ਇੱਕ ਪੰਦਰਾਂ ਕਰਾ ਲਏ, ਇੱਕ ਦਸ ਕਰਾ ਲਏ, ਇੱਕ ਲੱਖ ਸੱਤ ਹਜ਼ਾਰ ਦੀ ਝੋਟੀ ਦੇਣੀ ਹੈ।
ਇੱਕ ਸੱਤ ਦੀ,
ਇੱਕ ਸੱਤ ਦੀ ਦੇਣੀ ਹੈ ਝੋਟੀ, ਹਾਂ ਜਾਂ ਨਾ? ਬਿਲਕੁਲ।
ਦੋ ਛੱਡ ਦੋ, ਪੰਜ ਦੀ। ਹਾਂ ਨਾ ਹਨਾ, ਮੁੱਲ ਜਾਇਜ਼ ਹੈ ਤੁਹਾਡਾ।
ਇੱਕ ਪੰਜ ਸਵੇਰੇ ਮਿਲਦਿਆ ਵਾ, ਇੱਕ ਸੱਤ ਦੀ ਉਹਨਾਂ ਨੇ ਦੇਣੀ, ਇੱਕ ਸੱਤ ਦੀ ਹੋਣੀ, ਇੱਕ ਪੰਜ ਸਵੇਰੇ ਵੇਚਣ ਵਾਲੇ ਬੰਦੇ ਉਹ ਝੋਟੀ ਲਈ ਉਹਨਾਂ ਨੇ।
ਅੱਛਾ ਜੀ, ਠੀਕ ਹੈ। ਅੱਛਾ, ਵੇਚਣ ਵਾਲੇ ਵੀਰ ਲਾਉਂਦੇ।
ਹਾਂ,
ਤਾਂ ਠੀਕ ਹੈ ਵੀਰੇ, ਵੱਡੀ ਝੋਟੀ ਆ ਇੱਕ ਸੱਤ ਦੀ, ਬਾਕੀ ਛੋਟ ਛੱਪਾ ਹੋ ਜੂ, ਫੋਨ ਜ਼ਰੂਰ ਲਾਇਓ ਹਨਾ ਜੀ।
ਹੋ ਜਾਏਗਾ। ਹਾਂਜੀ ਹਾਂਜੀ। ਆਹ ਕੱਲ ਸਵੇਰ ਦੀ ਝੋਟੀ ਸੂਈ ਆ, ਕੱਲ ਸਵੇਰ ਦੀ ਵੱਡੀ ਝੋਟੀ ਆ, ਮੂੰਹੋਂ ਛੇ ਦੰਦ ਦਾ, ਦੂਜਾ ਸੂਆ।
ਹਾਂਜੀ ਵੀਰ, ਕੱਲ ਸਵੇਰੇ।
ਚਲਾ ਓਏ।
ਕੱਦ ਕਾਠ ਵਾਲੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ ਵੀਰ ਜੀ ਝੋਟੀ ਦੀ। ਕੱਟਾ ਗਿਆ ਮਗਰ ਜੀ।
ਹਾਂਜੀ ਹਾਂਜੀ,
ਠੀਕ ਹੈ, ਵੇਖੋ ਵੀਰੋ ਕੱਲ ਦੀ ਸੂਈ ਝੋਟੀ ਆ, ਲੰਮੀ ਬੇਲ ਆ ਗਈ ਆ, ਫੇਸ ਕੁਆਲਿਟੀ ਸੋਹਣੀ ਆ, ਵੱਡੀ ਝੋਟੀ ਆ ਵੀਰਿਓ।
ਵੱਡੀ ਝੋਟੀ ਹੈ।
ਕਿਆ ਬਾਤ ਆ ਜੀ, ਥਣ ਥੁਣ ਤੇ ਐ ਸਿਰਾ ਹੀ ਲੱਗਾ ਵੀਰਿਓ, ਗੇਟ ਗੇਟ ਤੇ ਥਣ ਆ ਗਿਆ, ਐ ਨੋਕ ਵਾਲਾ ਥਣ ਆ ਗਿਆ ਝੋਟੀ ਨੂੰ। ਲੇਵੇ ਲੂਵੇ ਦੀ ਬਹੁਤ ਸਾਫ ਆ। ਤਾਂ ਸੋਹਣੀ ਝੋਟੀ ਲੈ ਆ ਵੀਰ, ਵੱਡੀ ਝੋਟੀ ਵੀਰੋ ਇਹ ਵੀ।
ਚਵਾਈ ਤੇ ਜਿੰਦਰ ਇਹਦੀ ਵੀ ਮਰਵਾ ਦੇ ਧਾਰਾਂ ਕੋਈ ਚਵਾਈ ਇਹਦੀ ਵੀ ਇੱਕ ਨੰਬਰ ਹੋਵੇਗੀ।
ਚੁਆਈ ਆ ਵਿਖਾ।
ਇਹ ਮਤਲਬ ਵੀ ਕੱਲ ਸਵੇਰ ਦੀ ਸੂਈ ਆ, ਮਤਲਬ ਵੀ ਰਾਤੀ ਚੋਈ ਕੋਈ ਢਾਈ ਤਿੰਨ ਕਿਲੋ, ਸਵੇਰੇ ਢਾਈ ਤਿੰਨ ਕਿਲੋ ਚੋਈ ਹੈ।
ਠੀਕ, ਹਾਂਜੀ, ਠੀਕ ਹੈ ਜੀ।
ਦੁੱਧ ਝੋਟੀ ਪਹਿਲਾਂ ਨੇ ਮਾਲਕਾਂ ਨੇ ਕਹਿੰਦੇ ਬਾਰਾਂ ਕਿਲੋ ਦਿੱਤਾ।
ਅੱਛਾ, ਪਹਿਲਣ ਝੋਟੀ ਚੰਗਾ ਦੁੱਧ ਭਰਾ ਗਈ ਆ।
ਹਾਂਜੀ ਹਾਂਜੀ, ਚਵਾਈ ਚੂਈ ਇਹਦੀ ਵੀ ਬੜੀ ਇੱਕ ਨੰਬਰ ਹੈ।
ਠੀਕ ਹੈ।
ਨਾ ਬੰਨੋ ਦੇ ਨਾ ਵੇਖ ਲਓ ਵੀਰ ਜੀ,
ਵਿਖਾ ਵੀਰੇ, ਵੇਖੋ ਵੀਰੇ, ਚਵਾ ਚੈੱਕ ਕਰ ਲਓ। ਐ ਸੋਹਣਾ ਥਣ ਕੱਢਿਆ ਝੋਟੀ ਨੇ ਪਸੂਗੇ ਵੀ।
ਨਾਲੇ ਕੱਲ ਦੀ ਸੂਈ ਹੈ,
ਠੀਕ ਹੈ,
ਚਵਾਈ ਇੱਕ ਨੰਬਰ ਹੋਏਗੀ, ਛੱਟਾ ਨਹੀਂ ਭੂਰ ਨਹੀਂ,
ਠੀਕ ਹੈ ਜੀ, ਸੋਹਣਾ ਥਣ ਲੱਗਿਆ। ਕਿਆ ਬਾਤ ਆ ਜੀ, ਸਿਰਾ ਹੀ ਆ ਝੋਟੀ ਜੀ, ਕੱਦ ਕਾਠ ਵਾਲੀ ਸਾਰਿਆਂ ਪਾਸੋਂ ਵੀਰੇ ਸੋਹਣੀ ਆ।
ਬਹੁਤ ਚੰਗੀ ਝੋਟੀ।
ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਤੁਸੀਂ ਆਓਗੇ ਦੂਰੋਂ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ ਪਸ਼ੂ, ਕਿਉਂਕਿ ਸੋਹਣਾ ਪਸ਼ੂ ਆ, ਚੰਗੀ ਝੋਟੀ ਆ।
ਹਾਂਜੀ, ਵੇਖੋ ਸਮਾ ਫੜ ਕੇ ਝੋਟੀ ਵੇਖੋ ਥਣ ਕੱਢਿਆ।
ਕਿਆ ਬਾਤ ਆ ਜੀ। ਠੀਕ ਆ ਵੀਰੇ, ਮੁੱਲ
ਮੁੱਲ ਵੱਡੀ ਝੋਟੀ, ਮੁੱਲ ਕਰਨ ਨੂੰ ਭਾਵੇਂ ਇੱਕ ਪੰਜੀ, ਇੱਕ ਵੀਹ, ਇੱਕ ਪੰਦਰਾਂ ਕਰ ਲਈਏ, ਇੱਕ ਦਸ ਦੀ ਦੇ ਦਈਏ ਜੈ ਦੋ ਹਜ਼ਾਰ ਛੋਟ, ਇੱਕ ਅੱਠ ਦੀ ਦੇ ਦਾਂ, ਇੱਕ ਅੱਠ ਦੀ ਜੱਸ ਨੂੰ।
ਇੱਕ ਦਸ ਦੀ। ਠੀਕ ਆ ਵੀਰ ਜੀ, ਇੱਕ ਅੱਠ ਦੀ। ਤੇ ਵੇਖੋ ਵੀਰਿਓ, ਚੈੱਕ ਕਰ ਲਓ, ਕੱਦ ਕਾਠ ਆ, ਲੰਮੀ ਬੇਲ, ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ, ਸਾਰੀਆਂ ਚੀਜ਼ਾਂ ਬਹੁਤ ਵਧੀਆ ਵੀਰੇ। ਸਿਰਾ ਹੀ ਝੋਟੀ ਸੋਹਣੀ ਆ। ਤਾਂ ਮੁੱਲ ਦੀ ਗੱਲ ਕਰੀਏ ਤਾਂ ਇੱਕ ਅੱਠ ਦੀ ਵੀਰ ਕਹਿੰਦਾ ਹਾਂ ਨਾ ਹੋ ਜੂ। ਬਾਕੀ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਛੋਟ ਛੱਪਾ ਹੋ ਜੂ। ਤਾਂ ਵੀਰੇ ਹਜੇ ਸੂਈ ਕੱਲ ਦੀ ਆ, ਦੁੱਧ ਤਾਂ ਫਿਰ ਆਊ ਹੀ ਚੰਗੇ ਹਨਾ।
ਦੁੱਧ ਪਹਿਲਾਂ ਨੇ ਬਾਰਾਂ ਕਿਲੋ ਕੱਢਿਆ ਝੋਟੀ ਨੇ, ਵੱਡੀ ਝੋਟੀ ਹੈ।
ਠੀਕ ਆ ਜੀ, ਤਾਂ ਇੱਕ ਅੱਠ ਦੀ ਵੀਰ ਕਹਿੰਦਾ ਹੋ ਜੂ।
ਆ ਵੀ ਝੋਟੀ ਬਹੁਤ ਚੰਗੀ, ਇਹ ਸੇਲ ਹੋ ਗਈ, ਵੇਚਣ ਵਾਲਿਆਂ ਨੇ ਲੱਲੀ ਇਹ ਵੀ।
ਠੀਕ ਆ ਜੀ, ਚੰਗੀ ਝੋਟੀ ਹੈ ਵੀਰੇ ਹਨਾ।
ਹਾਂਜੀ ਹਾਂਜੀ, ਵੱਡੀ ਝੋਟੀ।
ਠੀਕ ਆ ਜੀ,
ਹਾਂਜੀ, ਇੱਕ ਆ ਕੱਲ ਦੀ ਮਹੀਂ ਸੂਈ ਹੈ, ਕੱਲ ਸਵੇਰ ਦੀ ਮਹੀਂ ਸੂਈ ਹੈ, ਵੱਡੀ ਮਹੀਂ, ਫੁੱਲ ਸਾਈਜ਼।
ਕੱਲ ਦੀ। ਠੀਕ ਹੈ ਜੀ। ਇਹਨੇ ਕੀ ਬੱਚਾ?
ਅਜੇ ਲੱਪਾ ਲੁੱਪਾ ਲੱਗਾ ਮੈਂ ਦਾ। ਤੇ ਮਹੀਂ ਇਹ ਵੀ ਕਹਿੰਦੇ ਤੀਜੇ ਸੂਏ ਦੂਜੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ ਵਾ।
ਠੀਕ ਹੈ ਜੀ।
ਅੱਗੋਂ ਹੈਗਾ ਵੇਖੋ ਮੈਂ ਕੀ ਕਰਦੀ, ਮਗਰ ਇਹਦੇ ਵੀ ਕੱਟਾ ਜੀ,
ਕੀ ਬੱਚਾ ਦਿੱਤਾ ਇਹਨੇ? ਕੱਟਾ ਗਿਆ ਜੀ। ਵੇਖੋ ਵੀਰੇ, ਵੱਡੇ ਪੱਲੇ 'ਚ ਮੈਂ ਆਏ ਵੇ, ਐ ਵਜਨ ਵੁਜਨ ਬਹੁਤ ਆ ਮੈਂ ਦਾ।
ਫੁੱਲ ਸਾਈਜ਼ ਵੱਡੀ ਮਹੀਂ ਕੱਦ ਕਾਠ ਦੀ,
ਬਿਲਕੁਲ
ਚਵਾਈ ਚੂਈ ਇਹਦੀ ਬਹੁਤ ਚੰਗੀ ਮੈਂ ਦੀ। ਨਾਲੇ ਬੁੱਝੀ ਬੁੱਝੀ ਲੱਪਾ ਲੱਗਾ ਵਾ,
ਬਿਲਕੁਲ, ਇਹ ਪਸ਼ੂ ਲੱਪੇ 'ਚ ਆ ਜਾਂਦਾ ਸੂਏ ਹਨਾ ਜੀ।
ਝੜੀ ਝੁੜੀ ਜੀ ਲੱਗੀ ਮੈਂ ਵੀ।
ਬਾਕੀ ਵੀਰ ਹੁਣੀ ਕਹਿੰਦੇ ਆ ਕਿ ਵੀਰੇ ਬੋਲੇ ਤੋਂ ਪਸ਼ੂ ਵੀਰ ਕਹਿੰਦਾ ਜਲਦੀ ਖਾਲੀ ਕਰ ਦਈਦਾ ਕਿ ਕਿਉਂਕਿ ਪਸ਼ੂ ਦੁੱਧ ਤੇ ਆਉਣ ਵਾਲਾ ਬਣਦਾ ਹਨਾ ਜੀ।
ਹਾਂਜੀ
ਤਾਂ ਬਾਕੀ ਚੰਗਾ ਦੁੱਧ ਭਰੂਗੀ, ਭਾਰੇ ਪੱਲੇ 'ਚ ਮੈਂ ਆ ਵੀਰਿਓ।
ਤਾਂ ਵੀਰ ਮੁੱਲ?
ਮੁੱਲ ਕਰਨ ਨੂੰ ਭਾਰੀ ਜਿੰਨਾ ਮਰਜ਼ੀ ਕਰ ਲਈਏ,
ਹਾਂਜੀ,
ਇੱਕ ਪੰਜ ਲੱਖ ਕਰ ਲਈਏ, ਪਚਾਨਵੇਂ ਦੀ ਦੇ ਦਈਏ।
ਪਚਾਨਵੇਂ ਦੀ।
ਹਾਂਜੀ, ਜੈਸ ਨੋ ਬਾਨਵੇਂ ਹਜ਼ਾਰ ਦੀ ਮੈਂ ਦੇ ਦਾਂ ਜੈਸ ਨੋ।
ਠੀਕ ਆ, ਬਾਨਵੇਂ ਦੀ। ਬਾਕੀ ਕੋਈ ਫੋਨ ਲਾ ਲੇ ਕੋਈ ਨਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤਾਂ ਵੇਖੋ ਵੀਰੋ, ਫੋਨ ਲਾ ਲਿਓ, ਵੱਡੇ ਪੱਲੇ 'ਚ ਮੈਂ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ। ਤਾਂ ਚੰਗੀਆਂ ਝੋਟੀਆਂ ਨੇ ਵੀਰ ਕੋਲੇ, ਕੱਦ ਕਾਠ ਵਾਲੀਆਂ ਨੇ। ਤਾਂ ਜੋ ਵੀਰ ਨੇ ਕਿਵੇਂ ਦੱਸਦਾ ਕਿ ਵਪਾਰੀ ਵੀਰ ਪਸ਼ੂ ਲੈ ਜਾਂਦੇ ਆ, ਕਿਉਂਕਿ ਝੋਟੀਆਂ ਸੋਹਣੀਆਂ ਸੁਨੱਖੀਆਂ, ਕੱਦ ਕਾਠ ਵਾਲੀਆਂ ਵੱਡੀਆਂ ਝੋਟੀਆਂ ਨੇ। ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹਰ ਵੀਡੀਓ 'ਚ ਵੀਰੇ, ਚਵਾਈ ਕਰਨੀ, ਪਾਸ ਕਰਨੀ, ਵੇਚ ਚਾਖ ਕੇ ਲੈਣੀ, ਉਹ ਤੁਹਾਡਾ ਆਪ ਦਾ ਖੁਦ ਦਾ ਫਰਜ਼ ਆ, ਉਹ ਤੁਹਾਡੀ ਆਪ ਦੀ ਜ਼ਿੰਮੇਵਾਰੀ ਆ ਜੀ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਐਡਰੈਸ ਦੱਸ ਦਿਓ ਇੱਕ ਵਾਰੀ ਆਪਣਾ।
ਬਾਕੀ ਪਿੰਡ ਸ਼ਿਕਾਰ ਮਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ
ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ। ਬਾਕੀ ਇੱਕ ਸਾਡੀ ਬੇਨਤੀ ਹੈ, ਸੂਈਆਂ ਮਈਆਂ ਆਪਣੀ ਤਸੱਲੀ ਕਰਕੇ ਖੜੋ, ਨਾ ਕਿਸੇ ਨੂੰ ਲਾਮਾ ਦਓ ਤੇ ਨਾ ਕਿਸੇ ਕੋਲ ਲਾਓ, ਆਪਣੀ ਤਸੱਲੀ ਕਰਕੇ ਖੜੋ, ਕਿਉਂਕਿ ਹਾਂ
ਹਾਂਜੀ, ਬਿਲਕੁਲ ਬਿਲਕੁਲ ਵੀਰੇ, ਕਿਉਂਕਿ ਵੀਰੇ ਕਦੋਂ ਤੁਸੀਂ ਲੈ ਜਾਂਦੇ ਹੋ ਪਸ਼ੂ ਹਨਾ, ਤਾਂ
ਸਾਡੇ ਵੀ ਕਰਮਾਂ ਵਾਲੀਆਂ ਆ, ਹੱਸ ਹੱਸ ਇੱਕ ਘੰਟਾ ਜਾਂ ਦੋ ਘੰਟੇ ਜਾਂ ਇੱਕ ਦੋ ਦਿਨ ਰਹਿ ਪੈਣਗੀਆਂ।
ਬਿਲਕੁਲ ਬਿਲਕੁਲ,
ਸਾਡੇ ਕਿਹੜੇ ਘਰ ਦੀਆਂ ਨੂੰ ਜਿੱਦਾਂ ਗਾੜੀ ਕੇ ਲੋਕਾਂ ਨੂੰ ਦੱਸਿਆ ਹੁੰਦਾ, ਆਪਾਂ ਵੀ ਲੋਕਾਂ ਨੂੰ ਦੱਸ ਦਿੰਦੇ ਹਾਂ।
ਇਹ ਤਾਂ ਸਾਹ ਵਾਲੀਆਂ ਚੀਜ਼ਾਂ ਜੀ, ਹਨਾ ਜੀ।
ਬਸ ਬਸ ਹੁਣ ਆਈਆਂ ਵਿਚਾਰੀਆਂ
ਤੁਸੀਂ ਪੈਸੇ ਖਰਚਣੇ ਆ, ਨਹੀਂ ਪਹੁੰਚ ਸਕਦੇ, ਆਪਦੀ ਚਵਾਈ ਕਰੋ, ਇੱਕ ਡੰਗ ਦਾ ਕਰੋ ਵੀਰੇ।
ਵੀ ਜਿੰਨੇ ਮੇਰਾ ਵੀਰ ਨੂੰ ਜ਼ਿਆਦਾ ਵੀਡੀਓ ਕਾਲ ਤੇ ਚਵਾਲੇ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ
ਹਾਂਜੀ ਹਾਂਜੀ। ਬਾਕੀ ਝੋਟੀਆਂ ਚੰਗੀਆਂ, ਨਾੜੂ ਦੇ ਬੱਚੇ ਇੱਕ ਇੱਕ ਦੋ ਦੋ ਦੀਆਂ ਸੂਈਆਂ ਅਜੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤਾਂ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਲੈਣੀ, ਉਹ ਤੁਹਾਡਾ ਫਰਜ਼ ਆ ਜੀ, ਕੋਈ ਲਾਂਭਾ ਨਹੀਂ, ਗਿਲਾ ਨਹੀਂ ਰਹਿ ਜਾਂਦਾ। ਤਾਂ ਪਿੰਡ ਸ਼ਿਕਾਰ ਮਾਸੀਆਂ ਆ ਗਿਆ ਵੀਰ ਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।